ਮੈਮ, ਅੱਜ ਇੱਥੇ ਪਹੁੰਚੇ ਹੋ ਹਰੀ ਝੰਡੀ ਦੇਣ ਲਈ ਫਾਇਰ ਬ੍ਰਿਗੇਡਸ ਨੂੰ, ਕਿੱਦਾਂ ਦਾ ਲੱਗਦਾ?
ਅ, ਦੇਖੋ, ਅ, ਹਮੇਸ਼ਾ ਹੀ ਲੁਧਿਆਣਾ ਵਾਸੀਆਂ ਦੇ ਅ, ਸੁੱਖ ਸੁਵਿਧਾ ਵਾਸਤੇ, ਉਹਨਾਂ ਦੇ ਚੰਗੇ ਵਾਸਤੇ, ਫਾਇਦੇ ਵਾਸਤੇ ਅਸੀਂ ਕੰਮ ਕਰਦੇ ਆਏ ਹਾਂ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਵਚਨਬੱਧ ਹੈ ਉਹਨਾਂ ਦੇ ਲਈ ਚੰਗਾ ਕਾਰਜ ਕਰਨ ਲਈ। ਸੋ ਜਿਵੇਂ ਕਿ ਸਾਨੂੰ ਪਤਾ ਵੀ ਦੀਵਾਲੀ ਦਾ ਅ, ਤਿਉਹਾਰ ਆਉਣ ਵਾਲਾ ਹੈ ਔਰ ਅਕਸਰ ਅਸੀਂ ਦੇਖਦੇ ਹਾਂ ਵੀ ਕਿਤੇ ਨਾ ਕਿਤੇ ਕੋਈ ਹਾਦਸੇ ਹੋ ਜਾਂਦੇ ਨੇ। ਸੋ ਬੜਾ ਚੰਗਾ ਲੱਗ ਰਿਹਾ ਇਹ ਦੱਸਦੇ ਹੋਏ ਕਿ ਅੱਜ ਤਿੰਨ ਨਵੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਦੋ ਵੱਡੀਆਂ, ਇੱਕ ਛੋਟੀ, ਜਿਵੇਂ ਜਿਵੇਂ ਭੀੜੀਆਂ ਗਲੀਆਂ ਦੇ ਵਿੱਚ ਫਾਇਰ ਬ੍ਰਿਗੇਡ ਵੱਡੀ ਨਹੀਂ ਜਾਂਦੀ, ਉਹ ਅੱਜ ਇੱਥੋਂ ਹਰੀ ਝੰਡੀ ਦੇ ਕੇ ਰਵਾਨਾ ਕੀਤੇ ਗਈਆਂ। ਉਸ ਦੇ ਨਾਲ ਹਾਈਡ੍ਰੋਲਿਕ ਲਾਈਟ ਸਿਸਟਮ ਵੀ ਹੈਗਾ ਆ ਔਰ ਨਾਲ ਪੰਜ ਕਟਰ ਨੇ ਔਰ ਪਲੱਸ ਜਿਹੜੇ ਵੀ ਅ, ਜਿਹੜੇ ਸਾਡੇ ਫਾਇਰਮੈਨ ਨੇ, ਉਹਨਾਂ ਵਾਸਤੇ ਸੇਫਟੀ ਕਿਟਸ ਨੇ। ਸੋ ਇਹ ਸਾਰਾ ਕੁਝ ਅੱਜ ਮੁਹੱਈਆ ਕਰਾਇਆ ਜਾ ਰਿਹਾ ਹੈ ਆਉਣ ਵਾਲੇ ਦੀਵਾਲੀ ਦੇ ਸੀਜ਼ਨ ਨੂੰ ਦੇਖਦੇ ਹੋਏ। ਔਰ ਇਸ ਤੋਂ ਇਲਾਵਾ ਰਾਹੋਂ ਰੋਡ ਦੇ ਉੱਪਰ ਇੱਕ ਸਬ ਸਟੇਸ਼ਨ ਬਣਿਆ ਔਰ ਤਾਜਪੁਰ ਰੋਡ ਦੇ ਉੱਪਰ ਲਾਸਟ ਈਅਰ ਇੱਕ ਸਬ ਸਟੇਸ਼ਨ ਬਣਿਆ ਸੀਗਾ। ਸੋ ਆਸ ਕਰਦੇ ਹਾਂ ਵੀ ਤਕਰੀਬਨ ਲੁਧਿਆਣਾ ਸ਼ਹਿਰ ਪੂਰਾ ਕਵਰ ਅਪ ਕਰਾਂਗੇ ਔਰ ਅਗਰ ਕਿਤੇ ਵੀ ਕੋਈ ਦਿੱਕਤ ਹੁੰਦੀ ਹੈ ਤਾਂ ਉੱਥੇ ਜਿੰਨਾ ਬੈਸਟ ਹੋ ਸਕਦਾ ਔਰ ਜਿੰਨਾ ਜਲਦੀ ਹੋ ਸਕਦਾ, ਉਨੀ ਜ਼ਿਆਦਾ ਜਲਦੀ ਸਰਵਿਸ ਦੇ ਕੇ ਲੁਧਿਆਣਾ ਵਾਸੀਆਂ ਦੇ ਅ, ਖਿਦਮਤ ਦੇ ਵਿੱਚ ਹਾਜ਼ਰ ਹਾਂ।